ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਪਹੁੰਚ ਚੁੱਕੇ ਹਾਂ, ਜੋ ਕਿ PGI Chandigarh ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ। ਉਸ ਬਾਰੇ ਆਪਾਂ ਇਸ ਵੀਡੀਓ 'ਚ ਡਿਟੇਲ 'ਚ ਗੱਲ ਕਰਾਂਗੇ। ਵੀਡੀਓ ਨੂੰ ਡਿਟੇਲ 'ਚ ਦੱਸਣ ਤੋਂ ਪਹਿਲਾਂ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਜੋ ਵੀ ਆਪਣੀ ਜੌਬ ਦੀ ਵੀਡੀਓ ਆਪਾਂ ਪਾਉਣੇ ਆ, ਤੁਹਾਨੂੰ ਸਭ ਤੋਂ ਪਹਿਲਾਂ ਉਸਦਾ ਨੋਟੀਫਿਕੇਸ਼ਨ ਤੇ ਸਭ ਤੋਂ ਪਹਿਲਾਂ ਜੌਬ ਅਪਡੇਟ ਤੁਹਾਨੂੰ ਮਿਲਦੀ ਰਹੇ। ਹੁਣ ਗੱਲ ਕਰਦੇ ਜੀ ਅੱਗੇ ਆਪਾਂ ਵੀਡੀਓ ਦੇ ਵਿੱਚ ਇਸ ਦੀ ਆਨਲਾਈਨ ਅਪਲਾਈ ਕਰਨ ਦੀ ਜੋ ਜੌਬ ਦੀ ਹੈਗੀ ਹੈ ਜੀ, 10 ਤਰੀਕ ਤੋਂ ਸਟਾਰਟ ਹੈ ਤੇ ਲਾਸਟ ਡੇਟ ਅਪਲਾਈ ਕਰਨ ਦੀ 24/10/2024 ਤੱਕ ਜੋ ਹੈ ਅਪਲਾਈ ਕਰਨ ਦੀ ਇਸ ਦੇ ਵਿੱਚ ਲਾਸਟ ਡੇਟ ਰੱਖੀ ਗਈ ਹੈ। ਤੇ ਇਸ ਦੇ ਵਿੱਚ ਜੋ ਐਪਲੀਕੇਸ਼ਨ ਫੀਸ ਰਹਿਣ ਵਾਲੀ ਜੀ, ਜਨਰਲ ਦੀ 1500, SC ST ਦੀ 800 ਰੁਪਿਆ ਤੇ PWD ਜੋ ਕੈਂਡੀਡੇਟਸ ਨੇ ਉਹਨਾਂ ਨੂੰ ਕੋਈ ਫੀਸ ਨਹੀਂ ਇਸ ਵਿੱਚ ਰਹਿਣ ਵਾਲੀ। ਜੋ ਫੀਸ ਭਰਨੀ ਹੈ ਜੀ, ਪੇਮੈਂਟ ਤੁਸੀਂ UPI ਤੋਂ ਦੁਬਾਰਾ ਨਾ ਕਰਕੇ ਡੈਬਿਟ ਤੇ ਕ੍ਰੈਡਿਟ ਕਾਰਡ ਨਾਲ ਹੀ ਕਰਨੀ ਹੈ, ਇਸ ਦੇ ਵਿੱਚ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ ਹੈ। ਉਸ ਤੋਂ ਬਾਅਦ ਗੱਲ ਕਰਦੇ ਜੀ ਵੈਕੈਂਸੀਆਂ ਬਾਰੇ। ਵੈਕੈਂਸੀਆਂ ਚੀਫ ਸਿਕਿਉਰਿਟੀ ਅਫਸਰ, ਬਲੱਡ ਟਰਾਂਸਫਿਊਜ਼ਨ ਅਫਸਰ ਤੇ ਟੈਕਨੀਕਲ ਅਫਸਰ ਦੀਆਂ ਇਸ ਵਿੱਚ ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ। ਸਭ ਤੋਂ ਪਹਿਲਾਂ ਜੋ ਚੀਫ ਸਿਕਿਉਰਿਟੀ ਅਫਸਰ ਵਾਸਤੇ ਜੀ, ਕੈਂਡੀਡੇਟ ਦੀ ਏਜ 18 ਤੋਂ 45 ਸਾਲ ਹੋਣੀ ਚਾਹੀਦੀ ਹੈ ਤੇ ਡਿਗਰੀ ਹੋਣੀ ਚਾਹੀਦੀ ਹੈ ਕਿਸੇ ਵੀ ਯੂਨੀਵਰਸਿਟੀ ਤੋਂ। ਹਾਈਟ 170 ਸੈਂਟੀਮੀਟਰ, ਚੈਸਟ ਬਿਨਾਂ ਫੁਲਾਏ 80 ਸੈਂਟੀਮੀਟਰ ਤੇ ਫੁਲਾ ਕੇ 85 ਸੈਂਟੀਮੀਟਰ ਹੋਣੀ ਚਾਹੀਦੀ ਹੈ ਤੇ ਨਿਗਾਹ 6/6 ਤੁਹਾਡੀ ਬਿਨਾਂ ਐਨਕਾਂ ਲਾਏ ਹੋਣੀ ਚਾਹੀਦੀ ਹੈ ਤੇ ਘੱਟੋ ਘੱਟ ਵੀ ਤੁਹਾਡੇ ਕੋਲ 10 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਵਾਚਮੈਨ ਸਿਕਿਉਰਿਟੀ ਅਫਸਰ ਦਾ ਕਿਸੇ ਵੀ ਸੈਂਟਰ, ਸੈਮੀ ਗੌਰਮੈਂਟ ਜਾਂ ਬਿਗ ਇੰਡਸਟਰੀਅਲ ਆਰਗੇਨਾਈਜੇਸ਼ਨ ਵਿੱਚ, ਜਾਂ ਫਿਰ ਕੋਈ ਕੈਂਡੀਡੇਟਸ ਜੋ ਐਕਸ ਸਰਵਿਸਮੈਨ ਹੈ ਉਹ ਹੋਣਾ ਚਾਹੀਦਾ ਜੀ, ਗ੍ਰੈਜੂਏਟ ਐਕਸ ਕਮਿਸ਼ਨਡ ਅਫਸਰ JCO ਹੋਣਾ ਚਾਹੀਦਾ, ਉਹ ਇਸ ਨੂੰ ਅਪਲਾਈ ਕਰ ਸਕਦਾ। ਉਸ ਤੋਂ ਬਾਅਦ ਅਗਲੀ ਵੈਕੈਂਸੀ ਹੈ ਜੀ ਬਲੱਡ ਟਰਾਂਸਫਿਊਜ਼ਨ ਅਫਸਰ ਦੀ, 18 ਤੋਂ 35 ਸਾਲ ਦੀ ਏਜ ਲਿਮਟ ਤੇ ਕੈਂਡੀਡੇਟਸ ਕੋਲੇ 5 ਸਾਲ ਦਾ ਬਲੱਡ ਬੈਂਕ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਗ੍ਰੈਜੂਏਟ ਕਰਨ ਤੋਂ ਬਾਅਦ 'ਚ, ਤੇ ਉਹ ਜੋ ਮੈਡੀਕਲ ਕੁਆਲੀਫਿਕੇਸ਼ਨ ਜੋ ਇਨਕਲੂਡ ਹੈ 1 ਜਾਂ 2 ਸ਼ਡਿਊਲ ਦੇ ਵਿੱਚ, ਉਸਦੇ ਹਿਸਾਬ ਨਾਲ ਉਸ ਕੋਲ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਤੇ ਇੰਡੀਅਨ ਮੈਡੀਕਲ ਕਾਉਂਸਲ ਨਾਲ ਉਸ ਦਾ ਲਾਇਸੈਂਸ ਹੋਣਾ ਚਾਹੀਦਾ। ਅਗਲੀ ਵੈਕੈਂਸੀ ਹੈ ਜੀ ਟੈਕਨੀਕਲ ਅਫਸਰ ਦੀ ਵੈਕੈਂਸੀ ਹੈ ਜੀ, 18 ਤੋਂ 30 ਸਾਲ ਦੇ ਕੈਂਡੀਡੇਟਸ ਇਸ ਨੂੰ ਅਪਲਾਈ ਕਰ ਸਕਦੇ ਆ। ਡਿਗਰੀ ਹੋਣੀ ਚਾਹੀਦੀ ਹੈ ਇਲੈਕਟ੍ਰੀਕਲ, ਇਲੈਕਟ੍ਰੋਨਿਕ ਇੰਸਟਰੂਮੈਂਟ ਇੰਜੀਨੀਅਰਿੰਗ ਵਿੱਚ ਤੇ 2 ਸਾਲ ਦਾ ਐਕਸਪੀਰੀਅੰਸ ਰਿਪੇਅਰ ਐਂਡ ਮੇਨਟੇਨੈਂਸ ਹੋਣਾ ਚਾਹੀਦਾ ਡਾਇਲਸਿਸ ਮਸ਼ੀਨ ਦਾ ਤੇ ਵਾਟਰ ਟਰੀਟਮੈਂਟ ਇਕਵਿਪਮੈਂਟ ਦਾ, ਜਾਂ ਫਿਰ ਕੈਂਡੀਡੇਟ ਕੋਲੇ 3 ਸਾਲ ਦਾ ਡਿਪਲੋਮਾ ਹੋਣਾ ਚਾਹੀਦਾ ਇਲੈਕਟ੍ਰੀਕਲ ਇੰਜੀਨੀਅਰਿੰਗ, ਇੰਸਟਰੂਮੈਂਟ ਇੰਜੀਨੀਅਰਿੰਗ ਦੇ ਵਿੱਚ ਤੇ 8 ਸਾਲ ਦਾ ਪ੍ਰੈਕਟੀਕਲ ਐਕਸਪੀਰੀਅੰਸ ਤੇ ਘੱਟੋ ਘੱਟ 3 ਸਾਲ ਦਾ ਡਿਪਲੋਮੇ ਤੋਂ ਬਾਅਦ ਦਾ 8 ਸਾਲ ਦਾ ਹੋਣਾ ਚਾਹੀਦਾ ਐਕਸਪੀਰੀਅੰਸ। 5 ਸਾਲ ਪਹਿਲਾਂ ਡਿਪਲੋਮੇ ਤੋਂ ਪਹਿਲਾਂ ਵੀ ਜੇ ਕੀਤਾ ਹੋਵੇ ਉਹ ਵੀ ਚੱਲ ਜੂਗਾ।
ਜਾਂ ਫਿਰ ਕੈਂਡੀਡੇਟਸ ਕੋਲੇ 5 ਸਾਲ ਦਾ ਪਾਰਟ ਟਾਈਮ ਡਿਪਲੋਮਾ ਇਲੈਕਟ੍ਰੋਨਿਕਸ ਦੇ ਵਿੱਚ ਜਾਂ ਇਲੈਕਟ੍ਰੀਕਲ ਦੇ ਵਿੱਚ ਹੋਣਾ ਚਾਹੀਦਾ ਤੇ 4 ਸਾਲ ਦਾ ਆਫਟਰ ਡਿਪਲੋਮਾ ਐਕਸਪੀਰੀਅੰਸ ਹੋਣਾ ਚਾਹੀਦਾ। ਜੋ ਕੈਂਡੀਡੇਟਸ ਇਸ ਐਲੀਜੀਬਿਲਟੀ ਕ੍ਰਾਈਟੇਰੀਆ 'ਚ ਆ ਰਹੇ ਆ, ਉਹ ਜ਼ਰੂਰ ਅਪਲਾਈ ਜ਼ਰੂਰ ਕਰਿਓ। ਆਨਲਾਈਨ ਅਪਲਾਈ ਕਰਨ ਦੀ ਡੇਟ ਆਪਾਂ ਤੁਹਾਨੂੰ ਦੱਸਤੀ ਤੇ ਕੁਆਲੀਫਿਕੇਸ਼ਨ ਪੂਰਾ ਦੱਸਤਾ ਉਸ ਬਾਰੇ। ਜੋ ਕੈਂਡੀਡੇਟਸ ਇਸ ਐਲੀਜੀਬਿਲਟੀ ਕ੍ਰਾਈਟੇਰੀਆ 'ਚ ਆ ਰਹੇ, ਉਹ 24/10/2024 ਤੋਂ ਪਹਿਲਾਂ ਪਹਿਲਾਂ ਆਨਲਾਈਨ ਅਪਲਾਈ PGI ਦੀ ਵੈਬਸਾਈਟ 'ਤੇ ਜਾ ਕੇ ਕਰ ਸਕਦੇ ਆ। ਏਜ ਰਿਲੈਕਸੇਸ਼ਨ ਇਸ ਵਿੱਚ ਤੁਹਾਨੂੰ ਗੌਰਮੈਂਟ ਰੂਲ ਦੇ ਹਿਸਾਬ ਨਾਲ ਰਹਿਣ ਵਾਲਾ, ਜੋ ਗੌਰਮੈਂਟ ਨੇ ਹਰ ਭਰਤੀਆਂ ਵਿੱਚ ਜੋ ਰੱਖਦੇ ਆ, ਉਹੀ ਗੌਰਮੈਂਟ ਰੂਲ ਇਸ ਵਿੱਚ ਏਜ ਰਿਲੈਕਸੇਸ਼ਨ ਦਾ ਲੱਗਣ ਵਾਲਾ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।